ਡੀਸੀਆਂ ਦਫ਼ਤਰਾਂ ਦੇ ਸਾਹਮਣੇ ਧਰਨੇ ਲਗਾਏ ਜਾ ਰਹੇ ਨੇ, ਕੀ ਕਹੋਗੇ?
ਮੈਂ ਗੋਬਿੰਦ ਸਿੰਘ ਕੋਟਲੀ ਦੇਵਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਮੁੱਚੇ ਚੈਨਲਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਜਦੋਂ ਵੀ ਕੋਈ ਪ੍ਰੋਗਰਾਮ ਉਲੀਕਦੇ ਆਂ ਤੇ ਤੁਸੀਂ ਬਹੁਤ ਵੱਡੀ ਸ਼ਿੱਦਤ ਦੇ ਨਾਲ ਸਾਡੀ ਦੱਬੀ ਕੁਚਲੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਰਹੀ ਗੱਲ ਅੱਜ ਦੇ ਧਰਨੇ ਦੀ, ਅੱਜ ਪੂਰੇ ਹੀ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਦਿਨੀਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਇਸ ਅੰਨ੍ਹੀ ਬੋਲੀ ਸਰਕਾਰ ਨੇ ਸਾਡੇ ਕਿਸਾਨਾਂ ਤੇ ਤਸ਼ੱਦਦ ਕੀਤਾ ਹੈ, ਉਹਨਾਂ ਦਾ ਸਮਾਨ ਚੋਰੀ ਕੀਤਾ ਹੈ, ਇੱਥੋਂ ਤਿੱਕਰ ਗਿਰ ਗਈ। ਇੱਕ ਕੌਰ ਸਿੰਘ ਨਾਂ ਦਾ ਏਐਸਆਈ ਹੈ, ਰਾਏਕੇ ਉਹਦਾ ਪਿੰਡ ਹੈ, ਬਠਿੰਡੇ ਜ਼ਿਲ੍ਹੇ ਦਾ ਹੈ ਤੇ ਬਠਿੰਡੇ ਜ਼ਿਲ੍ਹੇ ਦੇ ਲੰਗਰਾਂ ਦੇ ਵਿੱਚੋਂ ਖੰਡ, ਘਿਓ ਤੇ ਚਾਹ ਦੇ ਪੈਕਟ ਚੋਰੀ ਕਰਕੇ ਤੇ ਸਿਲੰਡਰ ਚੋਰੀ ਕਰਕੇ ਲੈ ਗਿਆ। ਇੱਥੋਂ ਤੱਕਰ ਇਹ ਸਾਡੀ ਪੰਜਾਬ ਸਰਕਾਰ ਦੀ ਪੁਲਿਸ ਹੈ ਜਿਹੜੀ ਇੱਥੋਂ ਤੱਕਰ ਗਿਰ ਚੁੱਕੀ ਹੈ। ਉਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਅੱਜ ਇਹ ਇਕੱਲੀ ਕਿਸਾਨ ਜਥੇਬੰਦੀ ਨਹੀਂ, ਸਮੁੱਚਾ ਵਰਗ, ਟ੍ਰੇਡ ਯੂਨੀਅਨ, ਹਰੇਕ ਤੱਕਾਂ ਦੇ ਜਿਹੜਾ ਵੀ ਕੋਈ ਬੁੱਧੀਜੀਵੀ ਹੈ, ਜਿਹਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਸਾਡੇ ਨਾਲ ਬਣਨ ਕੀ ਲੱਗਿਆ, ਉਹਦੇ ਸੰਦਰਭ ਵਜੋਂ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦੇ ਆ ਵੀ ਜਿਹੜੀ ਤੂੰ ਇਹ ਸੈਂਟਰ ਦੀ ਰਖੈਲ ਬਣ ਕੇ ਤੇ ਕਿਸਾਨਾਂ ਤੇ ਜ਼ੁਲਮ ਢਾਹ ਰਿਹਾ, ਜਿਵੇਂ ਭਾਜਪਾ ਨੂੰ ਪਿੰਡਾਂ ਚੋਂ ਜਾਂਦਾ ਸੀ ਨਾ, ਤੇਰੀ ਆਪ ਦਾ ਹੀ ਬਿਆਨ ਹੈ, ਇਹ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਵਾਰੀ ਆ ਗਈ ਤੇਰੀ ਤੇ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਸਾਡੀਆਂ ਬੀਬੀਆਂ ਤੇਰੀ ਨਾ ਪਾਥੀਆਂ ਨਾਲ ਸਰਵਿਸ ਕਰਨਗੀਆਂ। ਬੰਦੇ ਦਾ ਪੁੱਤ ਬਣ ਕੇ ਪਿੱਛੇ ਹਟ ਜਾ। ਅੱਜ ਦਾ ਧਰਨਾ ਸਾਡਾ ਇਸ ਮਕਸਦ ਵਾਸਤੇ
ਕਹਿੰਦੇ ਆ ਕਿ ਜਿਹੜਾ ਰਾਹ ਰੋਕਿਆ ਗਿਆ ਕਿਸਾਨਾਂ ਦੇ ਵੱਲੋਂ, ਬੜਾ ਨੁਕਸਾਨ ਹੁੰਦਾ ਪਿਆ ਸੀਗਾ, ਵਪਾਰੀਆਂ ਦਾ ਨੁਕਸਾਨ ਸੀ, ਪੰਜਾਬ ਦਾ ਨੁਕਸਾਨ ਸੀਗਾ। ਕਿਵੇਂ ਦੇ?
ਧਰਨਾ ਚੱਲਿਆ ਇੱਕ ਸਾਲ ਤੇ ਕਿੰਨੀਆਂ ਕੁ ਬੁਲੰਦੀਆਂ ਸਰਕਾਰ ਨੇ ਪਿਛਲੇ 1.5 ਸਾਲ ਚ ਕੀਤੀਆਂ? 1000 ਰੁਪਈਆ ਕਿਸਾਨਾਂ ਨੇ ਰੋਕ ਲਿਆ, ਨਹਿਰੀ ਪਾਣੀ ਕਿਸਾਨਾਂ ਨੇ ਰੋਕ ਲਿਆ, ਐਮਐਸਪੀ ਕਿਸਾਨਾਂ ਨੇ ਰੋਕ ਲਈ। ਇਹ ਤਾਂ ਇੱਕ ਸਿਰਫ ਮੈਂ ਤੇਰੇ ਵਸਣਾ ਨਹੀਂ, ਤੇਰੇ ਖਾਂਦੇ ਦੀ ਦਾੜ੍ਹੀ ਹਲਦੀ ਹੈ, ਇਹਨੂੰ ਸ਼ਰਮ ਹੋਣੀ ਚਾਹੀਦੀ ਹੈ। ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਅੱਜ ਸੱਤਾ ਦਾ ਸੁੱਖ ਮਾਣ ਰਹੀ ਹੈ। ਕੌਣ ਜਾਣਦਾ ਸੀ ਭਗਵੰਤ ਮਾਨ ਨੂੰ ਐਜ ਇੱਕ ਡਰਾਮੇਬਾਜ਼, ਐਜ ਇੱਕ ਕਮੇਡੀਅਨ ਕਲਾਕਾਰ, ਉਹਦੇ ਵਜੋਂ ਇਹਨੂੰ ਜਾਣਿਆ ਜਾਂਦਾ ਸੀ। ਧਰਨੇ ਦੇ ਵਿੱਚੋਂ ਸ਼ੁਰੂ ਹੋ ਕੇ ਇਸ ਬੰਦੇ ਨੇ ਇਹ ਖੱਟੀ ਖੱਟੀ ਹੈ। ਅੱਜ ਜੋ ਧਰਨਿਆਂ ਨੂੰ ਤੇ ਕਿਸਾਨਾਂ ਨੂੰ ਮਾੜਾ ਕਹਿੰਦਾ ਤੇ ਇਦੂੰ ਵੱਡੀ ਲਾਹਨਤ ਵਾਲੀ ਗੱਲ ਹੀ ਕੋਈ ਨਹੀਂ।
ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਬਲਜੀਤ ਸਿੰਘ ਲੰਡੇ ਰੋਡੇ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਜਿਵੇਂ ਕਿ ਪਿਛਲੇ ਦਿਨੀਂ ਤੁਹਾਨੂੰ ਪਤਾ ਹੀ ਕਿ ਪੰਜਾਬ ਸਰਕਾਰ ਨੇ ਸੈਂਟਰ ਸਰਕਾਰ ਦੀ ਸ਼ਹਿ ਤੇ ਜਿਹੜਾ ਖਨੌਰੀ ਅਤੇ ਸ਼ੰਭੂ ਤੇ ਤਸ਼ੱਦਦ ਕੀਤਾ ਕਿਸਾਨਾਂ ਤੇ, ਜਿਹੜੇ ਲਗਾਤਾਰ ਸ਼ਾਂਤਮਈ ਉੱਥੇ ਧਰਨਾ ਦੇ ਰਹੇ ਸੀ, ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਕੁੱਟਿਆ ਗਿਆ ਤੇ ਜਿਹੜੇ ਉੱਤੇ ਸਮਾਨ ਸੀ ਉਹਨਾਂ ਦੀ ਭੰਨ ਤੋੜ ਕੀਤੀ ਗਈ। ਉਹਦੇ ਵਿਰੋਧ ਵਜੋਂ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰੇ ਭਾਰਤ ਵਿੱਚ ਡੀਸੀ ਦਫ਼ਤਰਾਂ ਦੇ ਮੂਹਰੇ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਤਾਂ ਜੋ ਜਿਹੜੇ ਕਿਸਾਨ ਸੀਗੇ ਜੇਲ੍ਹਾਂ ਵਿੱਚ ਡੱਕੇ ਹੋਏ ਸੀ, ਉਹਨਾਂ ਨੂੰ ਰਿਹਾਅ ਕੀਤਾ ਜਾਵੇ ਤੇ ਜਿਹੜੇ ਉਹਨਾਂ ਦੀ ਸਮਾਨ ਦੀ ਭੰਨ ਤੋੜ ਸੀ ਉਹ ਕੀਤੀ ਜਾਵੇ। ਸੰਯੁਕਤ ਕਿਸਾਨ ਮੋਰਚੇ ਦੇ ਇਸ ਐਕਸ਼ਨ ਤੇ ਜਿਹੜੀ ਸਰਕਾਰ ਨੂੰ ਆਪਦਾ ਜਿਹੜਾ ਕਦਮ ਸੀ ਉਹ ਪਿੱਛੇ ਲੈਣਾ ਪਿਆ ਤੇ ਜਿਹੜੇ ਰਾਤ ਹੀ ਜਿਹੜੇ ਉਹ ਆਗੂ ਸੀਗੇ ਗੈਰ ਰਾਜਨੀਤਿਕ ਦੇ SKKM ਦੇ, ਉਹ ਰਾਤ ਹੀ ਰਿਹਾਅ ਕਰ ਦਿੱਤੇ ਗਏ, ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਵੱਡੀ ਜਿੱਤ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਆਪਾਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਨੂੰ ਉਹਨੂੰ ਤਗੜਾ ਕਰੀਏ ਤੇ ਜਿਹੜੀਆਂ ਲੜਾਈਆਂ ਸਰਕਾਰ ਜਿਹੜੀ ਲਗਾਤਾਰ ਕਿਸਾਨਾਂ ਤੇ ਜਿਹੜੇ ਅੰਦੋਲਨ ਕਰ ਰਹੇ ਆ, ਜਿਵੇਂ ਕਿ ਸਾਡੇ ਕਰਮਚਾਰੀ ਵੀਰ, ਸਾਡੇ ਅਧਿਆਪਕ, ਜਿਹੜੀ ਸਰਕਾਰ ਉਹਨਾਂ ਨੂੰ ਲਗਾਤਾਰ ਕੁਚਲਣ ਦੀ ਨੀਤੀ ਅਪਣਾ ਰਹੀ ਹੈ ਤੇ ਉਹਦਾ ਵਿਰੋਧ ਕਰਨ ਲਈ ਆਪਾਂ ਸੰਯੁਕਤ ਕਿਸਾਨ ਮੋਰਚੇ ਦਾ ਸਾਥ ਦਈਏ। ਜੇਕਰ ਆਪਾਂ ਕਿਸਾਨਾਂ ਨੂੰ ਜਾਂ ਮੁਲਾਜ਼ਮਾਂ ਨੂੰ ਬਚਾਉਣਾ ਹੈਗਾ ਜਾਂ ਆਪਦੀ ਕਿਸਾਨੀ ਨੂੰ ਬਚਾਉਣਾ ਹੈਗਾ ਤਾਂ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ। ਇਸੇ ਤਹਿਤ ਜਿਹੜੀ ਸਰਕਾਰ ਜਿਹੜਾ ਪੰਜਾਬ ਨੂੰ ਐਮਰਜੈਂਸੀ ਜੇਲ੍ਹ ਬਣਾਉਣਾ ਚਾਹੁੰਦੀ ਹੈ, ਉਹਨੂੰ ਤੋੜਨ ਲਈ ਅੱਜ ਅਸੀਂ ਵੱਡੇ ਪੱਧਰ ਤੇ ਪੂਰੇ ਭਾਰਤ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਡੀਸੀ ਦਫ਼ਤਰਾਂ ਦਾ ਘਿਰਾਓ ਕਰ ਰਹੇ ਹਾਂ ਤੇ ਉਸੇ ਤਹਿਤ ਇਹ ਧਰਨੇ ਦਿੱਤੇ ਜਾ ਰਹੇ।
ਗੋਬਿੰਦ ਜੀ, ਆਈਓ ਇੱਕ ਵਾਰੀ।